ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਜੁਰਾਬ ਦੀ ਅੱਡੀ ਬਣਾਉਣ ਦਾ ਤਰੀਕਾ ਦੱਸਾਂਗੀ। ਇਹ ਦੇਖੋ, ਮੈਂ ਜੁਰਾਬ ਦੇ ਸਮਝ ਲਓ ਕਿ 21 ਜੋੜ ਪਾਏ ਹੈ ਤੇ ਮੈਂ ਸੈਂਪਲ ਤਾਂ ਅੱਡੀ ਦੇ ਬਣਾ ਰਹੀ ਹਾਂ, ਪਰ ਤੁਹਾਨੂੰ ਅੱਛੀ ਤਰ੍ਹਾਂ ਪਤਾ ਲੱਗ ਜਾਏ ਇਸ ਲਈ ਮੈਂ ਪੂਰੇ ਜੁਰਾਬ ਜਿੰਨੇ ਕੁੰਡੇ ਪਾ ਲਏ। ਤੇ ਆਪਾਂ 21 ਕੁੰਡਿਆਂ ਦਾ, 42 ਇਹ ਜੋ ਕੁੰਡੇ ਸਾਰੇ ਹੋ ਗਏ, 21 ਜੋੜ ਹੈ ਨਾ, ਤੇ 21 ਕੁੰਡਿਆਂ ਦੇ ਹਾਫ ਪੋਰਸ਼ਨ ਦੀ ਆਪਾਂ ਅੱਡੀ ਬਣਾਵਾਂਗੇ। ਇਹ ਦੇਖੋ, ਪਹਿਲਾ ਕੁੰਡਾ ਆਪਾਂ ਨੇ ਇੰਝ ਹੀ ਉਤਾਰ ਲਿਆ ਤੇ ਇਹ ਜੋਟਾ ਮਾਰਾਂਗੇ। ਪਹਿਲੇ 21 ਕੁੰਡਿਆਂ ਦੀ ਆਪਾਂ ਨੇ ਬਣਾਉਣੀ ਹੈ ਅੱਡੀ, ਠੀਕ ਹੈ। ਇੱਥੇ ਆਪਾਂ ਨੇ ਪਰਤ ਕੇ ਕੁੰਡਾ ਤੇ ਜੋਟਾ ਮਾਰ ਲੈਣਾ ਹੈ। ਇਹ ਤਿੰਨ ਬਣ ਗਏ ਸਾਡੇ ਕੁੰਡੇ। ਇਹ 4, 5, 6, 7, 8, 9, 10, 11, 12, 13, 14, 15, 16, 17 ਤੇ 18। ਤਿੰਨ ਕੁੰਡੇ ਸਾਡੇ ਹੋਰ ਰਹਿ ਗਏ ਤਾਂ 21 ਬਣਨਗੇ, ਠੀਕ ਹੈ। ਤੇ ਹੁਣ ਆਪਾਂ ਇਹ ਦੋ ਕੁੰਡਿਆਂ ਦੇ ਇਸ ਤਰ੍ਹਾਂ ਜੋਟਾ ਮਾਰਾਂਗੇ। ਇੱਧਰ ਆਪਾਂ ਕੁੰਡਾ ਪਹਿਲਾਂ ਪਰਤਿਆ ਸੀ ਨਾ, ਇੱਧਰੋਂ ਐਵੇਂ ਜੋਟਾ ਮਾਰਨਾ ਹੈ, ਠੀਕ ਹੈ। ਤੇ ਇੱਕ ਕੁੰਡਾ ਲਾਸਟ ਵਾਲਾ ਆਪਾਂ ਨੇ ਐਵੇਂ ਬੁਣ ਲੈਣਾ। ਇਹ ਸਾਡੇ ਹੁਣ 18 ਕੁੰਡੇ ਰਹਿ ਗਏ, 21 ਬੁਣੇ ਸੀ, ਇੱਕ ਇੱਧਰੋਂ ਘੱਟ ਗਿਆ, ਇੱਕ ਇੱਧਰੋਂ ਘੱਟ ਗਿਆ। ਦੇਖੋ, 2, 4, 6, 8, 10, 12, 13, 14, 15, 16, 17, 18। 2, 4, 5, 6, 7, 8, 9, 10, 11, 12, 13, 14, 15, 16, 17, 18, 19। ਇੱਕ ਮਿੰਟ, ਮੈਂ ਦੇਖਾਂ, ਇੱਕ ਹੋ ਗਿਆ ਸਾਡਾ, ਵੱਧ ਨਾ ਬੁਣਿਆ ਗਿਆ ਹੋਵੇ। 2, 4, 5, 6, 7, 8, 9, 10, 11, 12, 13, 14, 15, 16, 17, 18, 19, 20, 21। ਇਹ ਇੱਕ ਮਿੰਟ, ਮੈਂ ਕਰਿਓ ਜਰਾ, ਮੈਂ ਦੇਖਾਂ ਕੁੰਡਾ ਨਾ ਫਾਲਤੂ ਇੱਕ ਨਾ ਬੁਣਿਆ ਗਿਆ ਹੋਵੇ ਵਿੱਚ। ਠੀਕ ਹੈ ਜੀ, ਇਹ 19 ਹੀ ਕੁੰਡੇ ਹੋਣੇ ਸੀ, ਮੈਂ ਕਨਫਿਊਜ਼ ਹੋ ਗਈ ਕਿਉਂਕਿ ਦੋ ਕੁੰਡੇ ਆਪਾਂ ਨੇ ਇੱਕ ਇੱਧਰੋਂ ਇੱਕ ਇੱਧਰੋਂ ਕਟਾ ਲਿਆ ਤੇ ਬਾਕੀ ਸਾਡੇ 19 ਬਚਣਗੇ, 21 ਕੁੰਡੇ ਸਾਰੇ ਸੀ। ਤੇ ਇਹ ਆਪਾਂ ਨੇ ਪੁੱਠੀ ਸਿਲਾਈ ਸਾਰੀ ਪੁੱਠੀ ਬਣਾ ਲੈਣੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਇਹ ਦੋ, ਇਹ ਪੁੱਠੀ ਸਾਰੀ ਸਾਡੀ ਪੁੱਠੀ ਬਣੇਗੀ। ਸਿੱਧੀ ਤੇ ਫੇਰ ਮੈਂ ਤੁਹਾਨੂੰ ਦੱਸਾਂਗੀ ਕਟਾਣੀ, ਮੈਂ ਪੁੱਠੀ ਪਾ ਲਵਾਂ।
ਮੈਂ ਤਾਂ ਦੇਖੋ ਜੀ, ਦੇਣਾ ਹੁਣ ਜੀ।
ਇਹ ਸਟਾਰਟ ਵਿੱਚ ਦੇਖੋ ਜੀ, ਆਪਾਂ ਨੇ ਇਹ ਕੁੰਡਾ ਫੇਰ ਆਪਾਂ ਨੇ ਪਰਤ ਲੈਣਾ।
ਤੇ ਇੱਥੇ ਜੋਟਾ ਮਾਰ ਲੈਣਾ। ਪਹਿਲਾ ਕੁੰਡਾ ਆਪਾਂ ਐਵੇਂ ਉਤਾਰ ਲਿਆ, ਪਰਤ ਕੇ ਜੋਟਾ ਮਾਰ ਲਿਆ। ਦੇਖੋ, ਇਹ ਪਿਛਲੇ ਕੁੰਡੇ ਆਪਾਂ ਨੇ ਐਵੇਂ ਬੁਣ ਲੈਣੇ ਆ ਪਲੇਨ। ਇਹ ਦੇਖੋ ਜੀ, ਅਸੀਂ ਸਾਰੇ ਪਲੇਨ ਕੁੰਡੇ ਬੁਣ ਲਵਾਂਗੇ। ਇਹ ਤਿੰਨ ਰਹਿ ਗਏ ਤੇ ਫਿਰ ਇੱਥੇ ਇੱਕ ਜੋਟਾ ਮਾਰ ਲਾਂਗੇ। ਇਹ ਇੱਕ ਇੱਕ ਕੁੰਡਾ ਆਪਾਂ ਇਸੇ ਤਰ੍ਹਾਂ ਦੋਨਾਂ ਪਾਸੇ ਤੋਂ ਘਟਾਈ ਜਾਣੇ ਆ। ਤੇ ਇਹ ਸਾਡੇ ਸੀ 21 ਕੁੰਡੇ, ਤਾਂ ਸੱਤ ਜਦੋਂ ਤੱਕ ਰਹਿ ਜਾਣ, ਉਦੋਂ ਤੱਕ ਆਪਾਂ ਇੱਕ ਇੱਧਰੋਂ, ਇੱਕ ਇੱਧਰੋਂ ਇਸੇ ਤਰੀਕੇ ਨਾਲ ਘਟਾਈ ਜਾਣੇ ਆ। ਇਹ ਹੁਣ ਪੁੱਠੀ ਸਿਲਾਈ ਆਪਾਂ ਪੁੱਠੀ ਪਾ ਲਾਂਗੇ, ਫਿਰ ਇੱਕ ਇੱਧਰੋਂ, ਇੱਕ ਉੱਧਰੋਂ ਘਟਾਉਂਦੇ ਜਾਵਾਂਗੇ, ਜਦੋਂ ਤੱਕ ਸੱਤ ਰਹਿ ਜਾਣਗੇ ਫਿਰ। ਹਾਂਜੀ, ਇਹ ਦੇਖੋ, ਸਾਡੇ ਇੱਥੇ ਹੁਣ ਦੋਨਾਂ ਪਾਸੋਂ ਇੱਕ ਇੱਕ ਕੁੰਡਾ ਘਟਾ ਕੇ ਸੱਤ ਕੁੰਡੇ ਰਹਿ ਗਏ, 2, 4, 6 ਤੇ 7। ਜਿੱਥੋਂ ਜਿੱਥੋਂ ਆਪਾਂ ਨੇ ਘਟਾਏ ਸੀ ਨਾ ਕੁੰਡੇ, ਇਹ ਦੇਖੋ, ਜਿਵੇਂ ਇੱਕ ਇਹ ਘਟਾਇਆ ਇੱਥੇ, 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 ਇਹ ਉਸ ਉਸ ਥਾਂ ਤੋਂ ਆਪਾਂ ਨੇ ਇੱਕ ਇੱਕ ਕੁੰਡਾ ਚੁੱਕੀ ਜਾਣਾ ਹੈ, ਇੱਕ ਇੱਧਰੋਂ, ਇੱਕ ਇੱਧਰੋਂ, ਤੇ ਪੂਰੇ ਆਪਾਂ ਇੱਥੇ ਤੱਕ ਪਹੁੰਚਣ ਤੇ ਪੂਰੇ ਸਾਡੇ 21 ਕੁੰਡੇ ਫਿਰ ਹੋ ਜਾਣੇ ਚਾਹੀਦੇ ਆ। ਇਹ ਧਿਆਨ ਨਾਲ ਚੱਕਣਾ ਹੈ ਕਿ ਇੱਥੇ ਹੋਲ ਨਾ ਬਣੇ। ਇਹ ਦੇਖੋ, ਆਪਾਂ ਨੇ ਇੱਕ ਇੱਥੋਂ ਘਟਾਇਆ ਕੁੰਡਾ ਤੇ ਇੱਥੋਂ ਚੁੱਕ ਲਾਂਗੇ, ਠੀਕ ਹੈ। ਹਰ ਸਿੱਧੀ ਸਿਲਾਈ ਤੇ ਹੀ ਆਪਾਂ ਨੇ ਘਟਾਏ ਸੀ ਤੇ ਸਿੱਧੀ ਸਿਲਾਈ ਤੇ ਹੀ ਆਪਾਂ ਨੇ ਹੁਣ ਇਹ ਚੱਕਣੇ ਆ। ਇਹ ਦੇਖੋ, ਇਹ ਇੱਕ, ਦੋ, ਇਹ ਹੁਣ ਸਾਡੇ ਸੱਤ ਤੋਂ ਨੌ ਕੁੰਡੇ ਹੋ ਜਾਣਗੇ, ਫਿਰ 11, ਫਿਰ 13, ਇਸੇ ਤਰ੍ਹਾਂ ਵੱਧਦੇ ਵੱਧਦੇ ਸਾਡੇ 21 ਕੁੰਡੇ ਪੂਰੇ ਹੋ ਜਾਣਗੇ, ਜਦੋਂ ਤੱਕ ਆਪਾਂ ਸੱਤ ਸੱਤ ਕੁੰਡੇ ਸਾਰੀਆਂ ਸਾਈਡਾਂ ਤੋਂ ਚੁੱਕ ਲਾਂਗੇ। ਇਹ ਦੇਖੋ ਜੀ, ਹੁਣ ਇੱਥੇ ਇੱਕ ਕੁੰਡਾ ਘਟਿਆ ਸੀ ਤੇ ਇੱਥੋਂ ਆਪਾਂ ਨੇ ਇੱਕ ਕੁੰਡਾ ਘਟਾ ਲੈਣਾ। ਇੱਥੋਂ ਚੁੱਕ ਲੈਣਾ ਕੁੰਡਾ, ਠੀਕ ਹੈ। ਹੁਣ ਆਪਾਂ ਪੁੱਠੀ ਸਿਲਾਈ ਸਾਰੀ ਪੁੱਠੀ ਪਾ ਲਾਂਗੇ। ਇਹ ਆਪਾਂ ਪੁੱਠੀ ਸਿਲਾਈ ਸਾਰੀ ਪਾ ਲਈ। ਹੁਣ ਫੇਰ ਆਪਾਂ ਸਿੱਧੀ ਸਿਲਾਈ ਤੇ, ਇਹ ਦੇਖੋ, ਇਹ ਇੱਥੋਂ ਆਪਾਂ ਨੇ ਇੱਕ ਚੁੱਕ ਲਿਆ, ਹੁਣ ਇਹ ਕੁੰਡਾ ਘਟਿਆ, ਇੱਥੋਂ ਇੱਕ ਚੁੱਕਾਂਗੇ। ਆਹ ਦੇਖੋ, ਹੋਲ ਨਹੀਂ ਬਣਨਾ ਚਾਹੀਦਾ, ਇਹ ਧਿਆਨ ਰੱਖਣਾ ਬਸ। ਤੇ ਧਾਗਾ ਥੋੜ੍ਹਾ ਜਿਹਾ ਆਪਾਂ ਨੇ ਕੱਸ ਕੇ ਰੱਖਣਾ ਹੈ। ਇਹ ਥੋੜ੍ਹਾ ਜਿਹਾ ਆਪਾਂ ਇੱਧਰੋਂ ਦੀ ਵਲ ਪਾ ਲਾਂਗੇ ਤਾਂ ਕਿ ਧਾਗਾ ਜਿਹੜਾ ਹੈ ਆਹ ਦੇਖੋ ਜੀ, ਤੇ ਇਹ ਥੋੜ੍ਹਾ ਜਿਹਾ ਆਪਾਂ ਕੱਸ ਕੇ ਰੱਖਾਂਗੇ ਕਿ ਇੱਥੇ ਹੋਲ ਨਹੀਂ ਬਣਨਾ ਚਾਹੀਦਾ। ਇਹ ਦੇਖੋ, ਤੇ ਇਹ ਜਿਹੜੀ ਆਪਾਂ ਘਟਾਉਣ ਵੇਲੇ ਕੁੰਡਾ ਪਰਤਿਆ ਸੀ ਨਾ, ਇਹ ਚੇਨ ਇਸ ਤਰ੍ਹਾਂ ਹੀ ਆਉਂਦੀ ਰਵੇ। ਤੇ ਇਹ ਦੇਖੋ, ਇਹ ਇੱਕ ਕੁੰਡਾ ਆਪਾਂ ਨੇ ਇਹ ਘਟਾਇਆ, ਇੱਥੋਂ ਚੁੱਕਿਆ, ਹੁਣ ਇਹ ਕੁੰਡਾ ਘਟਾਇਆ ਤੇ ਇੱਥੋਂ ਆਪਾਂ ਨੇ ਜਾ ਕੇ ਚੱਕਣਾ। ਹਰ ਸਿੱਧੀ ਸਿਲਾਈ ਤੇ ਇਸੇ ਤਰ੍ਹਾਂ ਆਪਾਂ ਨੇ ਇੱਕ ਇੱਧਰੋਂ ਇੱਕ ਇੱਧਰੋਂ ਕੁੰਡਾ ਕੱਟੀ ਜਾਣਾ ਤੇ ਇਹ ਸਾਡੀ ਜਿਹੜੀ ਅੱਡੀ ਇਸ ਤਰ੍ਹਾਂ ਬਣੀ ਜਾਏਗੀ, ਦੇਖੋ, ਠੀਕ ਹੈ। ਹਾਂਜੀ, ਇਹ ਦੇਖੋ, ਇਹ ਸਾਡੇ ਦੋ ਕੁੰਡੇ ਚੁੱਕੇ ਗਏ। ਹੁਣ ਆਪਾਂ ਇਹ ਤੀਸਰਾ ਕੁੰਡਾ, ਇਹ ਦੇਖੋ, ਇੱਕ ਇੱਥੋਂ ਕੱਟਿਆ ਸੀ, ਇੱਕ ਇੱਥੋਂ, ਇੱਕ ਇੱਥੋਂ, ਜਿਹੜਾ ਕੱਟਿਆ ਇੱਥੋਂ ਜਾ ਕੇ ਚੱਕਣਾ ਆਪਾਂ ਨੇ, ਠੀਕ ਹੈ। ਵੈਸੇ ਤਾਂ ਇਸ ਤਰ੍ਹਾਂ ਵੀ ਕੁੰਡਾ ਪਾ ਸਕਦੇ ਹਾਂ, ਪਰ ਇਹ ਥੋੜ੍ਹਾ ਜਿਹਾ ਨਾ ਇਹ ਕੱਸਿਆ ਜਾਂਦਾ ਹੈ। ਇਸ ਤਰ੍ਹਾਂ ਆਪਾਂ ਬੁਣਾਂਗੇ ਤਾਂ ਧਾਗੇ ਨੂੰ ਕੱਸ ਕੇ ਰੱਖਣਾ ਤਾਂ ਕਿ ਇੱਥੇ ਹੋਲ ਨਾ ਬਣੇ। ਆਹ ਦੇਖੋ ਜੀ, ਇਹ ਆਪਾਂ ਨੇ ਹੁਣ ਤੀਸਰੀ ਵਾਰੀ ਕੁੰਡਾ ਚੁੱਕ ਲਿਆ। ਤੇ ਇਹ ਦੇਖੋ ਜੀ, ਇਹ ਆਪਾਂ ਨੇ ਇੱਕ ਇੱਥੋਂ ਚੁੱਕਿਆ, ਇੱਥੋਂ ਚੁੱਕਿਆ, ਹੁਣ ਇਹ ਕੁੰਡਾ ਜਿੱਥੇ ਇੱਥੋਂ ਚੁੱਕਣਾ। ਇਹ ਸਾਡੇ ਤਿੰਨ ਕੁੰਡੇ ਚੱਕੇ ਗਏ, ਚਾਰ ਵਾਰੀ ਅਸੀਂ ਹੋਰ ਕੁੰਡੇ ਇਸੇ ਤਰ੍ਹਾਂ ਚੱਕਣੇ ਆ। ਬਸ ਇਹ ਧਿਆਨ ਰੱਖਣਾ ਕਿ ਇੱਥੇ ਹੋਲ ਨਹੀਂ ਬਣਨਾ ਚਾਹੀਦਾ, ਮੋਰੀ ਨਹੀਂ ਅੱਛੀ ਲੱਗਦੀ ਨਾ। ਆ ਦੇਖੋ ਇਸ ਤਰ੍ਹਾਂ। ਤੇ ਇਹ ਮੈਂ ਇਸੇ ਤਰ੍ਹਾਂ ਚਾਰ ਕੁੰਡੇ ਹੋਰ ਚੁੱਕ ਕੇ ਪੂਰੇ ਤੁਹਾਨੂੰ ਮੈਂ 21 ਕੁੰਡੇ ਕਰਕੇ ਫਿਰ ਦਿਖਾਉਂਦੀ ਹਾਂ। ਕਰ ਦੋ। ਅਸੀਂ ਦੇਖੋ ਜੀ, ਇਹ ਇੱਕ ਇੱਕ ਕੁੰਡਾ ਦੋਨਾਂ ਪਾਸੋਂ ਚੁੱਕ ਕੇ ਇਹ ਮੇਰੇ ਕੋਲ ਹੁਣ ਇੱਥੇ 19 ਕੁੰਡੇ ਹੋ ਗਏ ਵਿੱਚ ਤੇ ਇੱਕ ਸਾਡਾ ਰਹਿ ਗਿਆ, 21 ਹੋ ਜਾਣਗੇ, ਇੱਕ ਇੱਧਰੋਂ ਇੱਕ ਇੱਧਰੋਂ। ਇਹ ਆਪਾਂ ਲਾਸਟ ਕੁੰਡਾ ਇੱਥੋਂ, ਇਹ ਸਾਡਾ, ਆਹ ਦੇਖੋ, ਇੱਥੋਂ ਕੁੰਡਾ ਘਟਾਇਆ ਹੋਇਆ, ਇੱਥੋਂ ਆਪਾਂ ਨੇ ਲਾਸਟ ਕੁੰਡਾ ਚੱਕ ਲੈਣਾ। ਇਹ ਸਾਡੇ ਪੂਰੇ 21 ਕੁੰਡੇ ਹੋ ਜਾਣਗੇ ਹੁਣ ਇੱਥੇ।
ਤੇ ਇਹ ਆਪਾਂ ਲਾਸਟ ਵਿੱਚ ਆ ਗਏ ਹੁਣ। ਇਹ ਸਾਡੇ 20 ਕੁੰਡੇ ਹੋ ਗਏ ਤੇ ਲਾਸਟ ਵਾਲਾ ਕੁੰਡਾ ਇੱਥੋਂ ਆਪਾਂ ਨੇ ਫਿਰ ਇੱਕ ਚੁੱਕ ਲਿਆ, ਠੀਕ ਹੈ। ਇਹ ਸਾਡੇ ਪੂਰੇ 21 ਕੁੰਡੇ ਹੋ ਗਏ। ਦੇਖੋ, 2, 4, 6, 8, 10, 11, 12, 13, 14, 15, 16, 17, 18, 19, 20 ਤੇ 21। ਤੇ ਇਹ ਸਾਡੀ ਜੁਰਾਬ ਦੀ ਅੱਡੀ ਬਣ ਗਈ। ਇਹ ਹੁਣ ਆਪਾਂ ਪੁੱਠੀ ਸਿਲਾਈ ਪਾ ਲਾਂਗੇ। ਤੇ ਵੈਸੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਅੱਗੇ ਸਿੱਧੀ ਬੁਣ ਕੇ ਲੈ ਜਾਵਾਂਗੇ। ਜੁਰਾਬ ਜਦੋਂ ਆਪਾਂ ਪੂਰੀ socks ਬੁਣ ਰਹੇ ਹਾਂ ਨਾ, ਤਾਂ ਇਹਨੂੰ ਅੱਗੇ ਬਸ ਅੱਗੇ ਫਿਰ ਆਪਾਂ ਸਿੱਧਾ ਪੁੱਠਾ ਇਸੇ ਤਰ੍ਹਾਂ ਬੁਣ ਲਾਂਗੇ। ਜਿਹੜੀ ਪੈਰ ਦੀ ਤਲੀ ਹੁੰਦੀ, ਫਿਰ ਉਹਦਾ ਪੋਰਸ਼ਨ ਬੁਣਿਆ। ਪਰ ਆਪਾਂ ਤੇ ਇੱਥੇ ਮਤਲਬ ਮੈਂ ਤਾਂ ਅੱਡੀ ਦਾ ਤੁਹਾਨੂੰ ਦੱਸਣਾ ਸੀ ਕਿ ਅੱਡੀ ਕਿਸ ਤਰ੍ਹਾਂ ਬਣਾਈ ਜਾਂਦੀ ਹੈ। ਇਸ ਤਰ੍ਹਾਂ ਦੇਖੋ, ਇਹ ਸਾਡੀ ਜੁਰਾਬ ਦੀ ਅੱਡੀ ਬਣ ਗਈ, ਠੀਕ ਹੈ। ਆਹ ਦੇਖੋ, ਇਹ ਇੰਨਾ ਸਾਡਾ ਅੱਡੀ ਦਾ ਪੋਰਸ਼ਨ ਹੈ। ਚਲੋ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਬਸ ਇਹ ਧਿਆਨ ਰੱਖਣਾ ਹੈ ਕਿ ਆਪਾਂ ਨੇ ਸਿੱਧਾ ਕੁੰਡਾ ਜਿਹੜਾ ਇੰਜ ਪਰਤਣਾ ਹੈ, ਪਰਤ ਕੇ ਬਣਾਉਣਾ ਹੈ ਤੇ ਇਹ ਸਾਰੀ ਚੇਨ ਨਹੀਂ ਟੁੱਟਣੀ ਚਾਹੀਦੀ, ਠੀਕ ਹੈ। ਹਾਂਜੀ, ਦੇਖੋ ਸਾਡੀ ਅੱਡੀ ਇਸ ਤਰ੍ਹਾਂ ਹੋ ਗਈ ਤਿਆਰ। ਆਹ ਦੇਖੋ, ਬਸ ਇਹ ਧਿਆਨ ਰੱਖਣਾ ਹੈ ਕਿ ਇਹ ਜਿਹੜੀ ਚੇਨ ਹੈ ਨਾ, ਇਹ ਕੁੰਡਾ ਇੱਥੇ ਪਰਤਣਾ ਵੀ ਇਹ ਸਿੱਧੀ ਆਵੇ, ਠੀਕ ਹੈ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਏਗੀ ਤੇ ਪਸੰਦ ਵੀ ਆਏਗੀ। ਠੀਕ ਹੈ ਜੀ, ਜਿਹੜੇ ਨਵੇਂ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਖੁਸ਼ ਰਹੋ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।